ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੇਕਰ ਸਾਨੂੰ ਫਲ ਦੀ ਇੱਛਾ ਹੈ ਤਾਂ ਸਾਨੂੰ ਵਾਹਿਗੁਰੂ ਜੀ ਦਾ ਜਾਪ ਕਰਨਾ ਹੀ ਚਾਹੀਦਾ ਹੈ, ਜੋ ਸਾਰੇ ਸੁੱਖਾਂ ਦਾ ਦਾਤਾ ਹੈ। ਗ੍ਰਹਿਸਤੀ ਦਾ ਪਹਿਲਾ ਪਹਿਲ ਸੰਸਕਾਰਿਕ ਲੋੜਾਂ ਪੂਰੀਆਂ ਕਰਨ ਵੱਲ ਧਿਆਨ ਹੁੰਦਾ ਹੈ ਅਤੇ ਜਦੋਂ ਉਹ ਪੂਰੀਆਂ ਹੋ ਜਾਣ ਤਾਂ ਹੀ ਉਸ ਦਾ ਚਿੱਤ, ਉਸ ਦਾ ਮਨ ਉਸ ਦਾਤਾਂ ਦੇਣ ਵਾਲੇ ਪ੍ਰਭੂ ਨਾਲ ਪਿਆਰ ਪੈ ਜਾਂਦਾ ਹੈ। ਉਸ ਨੂੰ ਫਿਰ ਦਾਤਾਂ ਨਾਲੋਂ ਦਾਤਾਰ ਨਾਲ ਪ੍ਰੇਮ ਹੋ ਜਾਂਦਾ ਹੈ ਅਤੇ ਉਹ ਬੇਫਿਕਰ ਹੋ ਕੇ ਵਾਹਿਗੁਰੂ ਸ਼ਬਦ ਦਾ ਜਾਪ ਸ਼ੁਰੂ ਕਰ ਦਿੰਦਾ ਹੈ। ਭਗਤ ਕਬੀਰ ਜੀ ਅਤੇ ਗੁਰੂ ਅਰਜਨ ਦੇਵ ਜੀ ਨੇ ਵੀ ਸਾਨੂੰ ਇਹੀ ਸੇਧ ਦਿੱਤੀ ਹੈ ਕਿ ਪਰਮਾਤਮਾ ਪਾਸੋਂ ਕੀ ਮੰਗਣਾ ਹੈ, ਕਿਵੇਂ ਮੰਗਣਾ ਹੈ ਅਤੇ ਕਿਉਂ ਮੰਗਣਾ ਹੈ। ਇਸ ਸਾਖੀ ਵਿਚਾਰ ਨੂੰ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਨੇ ਵੀ ਸੱਚ ਹੀ ਫਰਮਾਇਆ ਹੈ, ਭੂਖੈ ਭਗਤ ਨਾ ਕੀਜੈ, ਜਹ ਮਾਲਾ ਆਪਣੀ ਲੀਜੈ, ਹਉ ਮਾਂਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ, ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨ ਦੇਹੋ ਤਾਂ ਲੇਵੋ ਮੰਗੇ। ਅਤੇ ਅਖੀਰ ਵਿੱਚ ਉਹ ਕਹਿੰਦੇ ਹਨ, ਮੈਂ ਨਾਹੀ ਕੀਤਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ, ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋਹਰ ਜਾਣਿਆ। ਭਗਤ ਜੀ ਸਪਸ਼ਟ ਆਖਦੇ ਹਨ ਕਿ ਮੈਂ ਭੁੱਖਾ ਰਹਿ ਕੇ ਭਗਤੀ ਨਹੀਂ ਕਰ ਸਕਦਾ, ਤੁਸੀਂ ਆਪਣੀ ਮਾਲਾ ਸੰਭਾਲ ਲਓ, ਮੈਂ ਸੰਤਾਂ ਦੇ ਚਰਨਾਂ ਦੀ ਧੂੜੀ ਮੰਗਦਾ ਹਾਂ, ਮੈਂ ਕਿਸੇ ਪਾਸੋਂ ਕੋਈ ਕਰਜ਼ਾ ਨਹੀਂ ਲਿਆ ਹੋਇਆ। ਹੇ ਮਾਇਆ ਦੇ ਪਤੀ, ਤੇਰੇ ਕੋਲੋਂ ਸ਼ਰਮ ਕਰੀਏ ਤਾਂ ਸਾਡਾ ਕੁਝ ਸਰਦਾ ਨਹੀਂ। ਜੇਕਰ ਤੁਸੀਂ ਆਪ ਕੁਝ ਨਹੀਂ ਦਿੰਦੇ ਤਾਂ ਅਸਾਂ ਮੰਗ ਲੈਣਾ ਹੈ। ਅਤੇ ਸਭ ਕੁਝ ਮੰਗ ਕੇ ਉਹ ਅਖੀਰ ਵਿੱਚ ਕਹਿੰਦੇ ਹਨ ਕਿ ਮੈਂ ਜ਼ਰੂਰੀ ਲੋੜ ਦੀਆਂ ਚੀਜ਼ਾਂ ਮੰਗੀਆਂ ਹਨ, ਲੋਭ ਨਹੀਂ ਕੀਤਾ, ਸਗੋਂ ਤੁਹਾਡਾ ਨਾਮ ਮੈਨੂੰ ਸਭ ਤੋਂ ਚੰਗਾ ਲੱਗਦਾ ਹੈ। ਅਖੀਰ ਤੇ ਉਹ ਫਰਮਾਉਂਦੇ ਹਨ, ਜਦੋਂ ਮਨ ਪ੍ਰਸੰਨ ਹੋ ਜਾਵੇ ਤਾਂ ਹੀ ਹਰੀ ਨੂੰ ਜਾਣ ਸਕਦਾ ਹੈ। ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਇੱਕ ਅਲੌਕਿਕ ਸ਼ਬਦ ਕਾਨੜਾ ਰਾਗ ਵਿੱਚ ਲਿਖਿਆ ਹੈ, ਜਨ ਕੋ ਪ੍ਰਭ ਸੰਗੇ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇਹੋ, ਮਾਨ ਮੰਗੋ ਤਾਨ ਮੰਗੋ, ਤਨ ਲਖਮੀ ਸੁਤ ਦੇਹ, ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਦਾਨ, ਪੈ ਪਾਏ ਭਗਤ ਨਿਹਾਲ, ਨਾਨਕ ਸਦਾ ਸਦਾ ਕੁਰਬਾਨ।
ਇਸ ਸ਼ਬਦ ਰਾਹੀਂ ਗੁਰੂ ਪਿਤਾ ਨੇ ਵੀ ਕੋਈ ਮੰਗ ਮੰਗਣ ਤੋਂ ਪਹਿਲੇ ਸਾਨੂੰ ਸੇਧ ਦਿੱਤੀ ਹੈ ਕਿ ਜਿਸ ਪਾਸੋਂ ਕੋਈ ਚੀਜ਼ ਮੰਗਣੀ ਹੋਵੇ, ਉਸ ਨਾਲ ਸਭ ਤੋਂ ਪਹਿਲਾਂ ਸਾਨੂੰ ਪਿਆਰ ਪਾਉਣਾ ਚਾਹੀਦਾ ਹੈ। ਬਿਨਾਂ ਪਿਆਰ ਦੇ ਕੋਈ ਚੀਜ਼ ਮੰਗੀਏ ਤਾਂ ਪ੍ਰਾਪਤੀ ਨਹੀਂ ਹੋ ਸਕਦੀ। ਇਸ ਦੇ ਉਲਟ ਆਪਣੇ ਪਿਆਰੇ ਪਾਸੋਂ ਜੋ ਵੀ ਮੰਗੀਏ, ਰਸਤੇ ਨੂੰ ਉਲੰਘ ਕੇ ਵੀ ਉਹ ਹਰ ਚੀਜ਼ ਦੇਵੇਗਾ। ਇਸ ਸ਼ਬਦ ਰਾਹੀਂ ਉਹ ਤਸਦੀਕ ਕਰਦੇ ਹਨ, ਹੇ ਵਾਹਿਗੁਰੂ, ਮੇਰਾ ਤੇਰੇ ਨਾਲ ਪਿਆਰ ਹੈ, ਤੂੰ ਮੇਰਾ ਸੱਜਣ ਹੈ, ਮਿੱਤਰ ਹੈ, ਤੇਰੇ ਘਰ ਤਾਂ ਸਭ ਕੁਝ ਹੈ, ਤੂੰ ਮੈਨੂੰ ਵੀ ਕੁਝ ਦੇ। ਹੁਣ ਉਹ ਆਪਣੀਆਂ ਮੰਗਾਂ ਦੀ ਲਿਸਟ ਦੱਸਦੇ ਹਨ। ਇੱਜ਼ਤ ਮੰਗਦਾ ਹਾਂ, ਕਿਉਂਕਿ ਜਦ ਬੰਦੇ ਦੀ ਇੱਜ਼ਤ ਨਾ ਹੋਵੇ ਤਾਂ ਉਹ ਟਕੇ ਦਾ ਵੀ ਨਹੀਂ ਹੁੰਦਾ, ਚਾਹੇ ਉਹ ਕਰੋੜਪਤੀ ਹੀ ਕਿਉਂ ਨਾ ਹੋਵੇ। ਤਾਨ ਮੰਗਦਾ ਹਾਂ, ਕਿਉਂਕਿ ਕਮਜ਼ੋਰ ਨੂੰ ਵੀ ਜੀਣ ਦਾ ਕੋਈ ਹੱਕ ਨਹੀਂ। ਤਨ ਲਖਮੀ ਇਸਤਰੀ ਪੁੱਤਰ ਵੀ ਦਿਓ। ਮੁਕਤ ਮੁਕਤੀ ਚਾਹੀਦੀ ਹੈ। ਜੁਗਤੀ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੰਸਾਰੀ ਲੋਕਾਂ ਨਾਲ ਮਿਲਣ ਵਰਤਣ ਦੀ ਜੁਗਤੀ ਚਾਹੀਦੀ ਹੈ। ਸ਼ਕਨ ਛਕਾਉਣ ਵਾਲੇ ਪਦਾਰਥ ਚਾਹੀਦੇ ਹਨ, ਕਿਉਂਕਿ ਕਈ ਵਾਰੀ ਪੱਲੇ ਧਨ ਹੁੰਦਿਆਂ ਹੋਇਆਂ ਵੀ ਇਹਨਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਤਿੰਨੇ ਚੀਜ਼ਾਂ ਮੈਨੂੰ ਸੰਪੂਰਨ ਚਾਹੀਦੀਆਂ ਹਨ। ਇਹ ਨਾ ਹੋਵੇ ਕਿ ਚੀਜ਼ਾਂ ਮੈਂ ਪ੍ਰਾਪਤ ਕਰਕੇ ਤੁਹਾਨੂੰ ਹੀ ਭੁਲਾ ਦੇਵਾਂ। ਇਸ ਲਈ ਤੁਸੀਂ ਮੈਨੂੰ ਆਪਣਾ ਡਰ ਵੀ ਦਿਓ, ਆਪਣਾ ਪਿਆਰ ਵੀ ਦਿਓ, ਆਪਣੀ ਭਗਤੀ ਵੀ ਦਿਓ, ਤਾਂ ਕਿ ਮੈਂ ਸਦਾ ਹੀ ਨਿਹਾਲ ਰਹਾਂ ਅਤੇ ਤੁਹਾਡੇ ਤੋਂ ਕੁਰਬਾਨ ਜਾਂਦਾ ਰਹਾਂ। ਇਹਨਾਂ ਸਭ ਮੰਗਾਂ ਦੇ ਵਿੱਚ ਸੰਸਾਰਿਕ, ਵਿਹਾਰਿਕ ਅਤੇ ਆਤਮਿਕ ਸਾਰੀਆਂ ਹੀ ਮੰਗਾਂ ਆ ਜਾਂਦੀਆਂ ਹਨ। ਜਿਸ ਸ਼ੈ ਦੀ ਸਾਨੂੰ ਪ੍ਰਥਮ ਲੋੜ ਹੋਵੇ, ਉਸ ਦੀ ਪ੍ਰਾਪਤੀ ਹੋ ਜਾਣ ਤੇ ਸਾਡਾ ਨਿਸ਼ਚਾ ਅਕਾਲ ਪੁਰਖ ਤੇ ਦ੍ਰਿੜ ਹੋ ਜਾਂਦਾ ਹੈ। ਇਸ ਲਈ ਸਾਨੂੰ ਨਿਸੰਗ ਹੋ ਕੇ ਉਹ ਮੰਗਣਾ ਚਾਹੀਦਾ ਹੈ ਜਿਸ ਦੀ ਮਨ ਵਿੱਚ ਖਾਹਿਸ਼ ਹੋਵੇ। ਸੰਤ ਬਾਬਾ ਨੰਦ ਸਿੰਘ ਜੀ ਪਾਸ ਇੱਕ ਰਾਗਾ ਸਿੰਘ ਆਇਆ, ਕਹਿਣ ਲੱਗਾ, ਮਹਾਰਾਜ, ਮਾਇਆ ਦੀ ਬੜੀ ਥੋੜ ਹੈ, ਭੁੱਖਾ ਮਰਦਾ ਪਿਆ ਹਾਂ, ਕੁਝ ਬਖਸ਼ਿਸ਼ ਕਰੋ। ਤਾਂ ਬਾਬਾ ਜੀ ਨੇ ਕਿਹਾ, ਕੀਰਤਨ ਸੁਣਾਓ, ਸਭ ਕੁਝ ਪ੍ਰਾਪਤ ਹੋਵੇਗਾ। ਰਾਗਾ ਸਿੰਘ ਨੇ ਸ਼ਬਦ ਪੜ੍ਹਿਆ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾ ਕੈ ਦੁਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਤਾਂ ਬਾਬਾ ਜੀ ਨੇ ਇੱਕ ਸਿੰਘ ਨੂੰ ਕਿਹਾ, ਇਸ ਕੋਲੋਂ ਹਾਰਮੋਨੀਅਮ ਖੋਹ ਲਵੋ। ਕਹਿਣ ਲੱਗੇ, ਤੈਨੂੰ ਕੁਝ ਨਹੀਂ ਮਿਲਣਾ, ਤੇਰੇ ਮਨ ਦੇ ਅੰਦਰ ਇਹ ਖਾਹਿਸ਼ ਹੈ ਕਿ ਮਾਇਆ ਮਿਲੇ, ਪਰ ਉੱਪਰੋਂ ਨਾਮ ਮੰਗਦਾ ਹੈ। ਜਿਸ ਦੇ ਮਨ ਅੰਦਰ ਕੁਝ ਹੋਰ, ਮੂੰਹ ਉੱਤੇ ਕੁਝ ਹੋਰ ਹੈ, ਉਹ ਦੋਹਾਂ ਪਾਸਿਆਂ ਤੋਂ ਖਾਲੀ ਰਹਿ ਜਾਂਦਾ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਜਿਆ, ਸਿੱਟਾ ਇਹੀ ਨਿਕਲਦਾ ਹੈ। ਤੁਮਹਿ ਛਾੜ ਕੋਈ ਅਵਰ ਨ ਧਿਆਉ, ਜੋ ਬਰ ਚਾਹੋ ਸੋ ਤੁਮ ਤੇ ਪਾਉ। ਦੁਨਿਆਵੀ ਮੰਗਾਂ ਲਈ ਸ੍ਰੀ ਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ ਅਤੇ ਆਤਮਿਕ ਮੰਗਾਂ ਲਈ ਵਾਹਿਗੁਰੂ ਦਾ ਜਾਪ ਫਲ ਪ੍ਰਦਾਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।